ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਣੇ ਹਰਿਆਣੇ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਚੱਲ ਰਹੇ ਨੇ, ਉੱਨੀ ਤਰੀਕ ਨੂੰ ਇਲੈਕਸ਼ਨ ਹੈ ਤੇ ਬਹੁਤ ਸਾਰੇ ਕੈਂਡੀਡੇਟ ਜੋ ਹਨ ਉਹ ਆਪੋ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੇ ਹਨ ਤੇ ਸੰਗਤ ਅੱਗੇ ਆਪੋ ਆਪਣੇ ਤਰੀਕੇ ਨਾਲ ਅਪੀਲ ਕਰ ਰਹੇ ਹਨ ਵੀ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਜਾਏ। ਇਸ ਵੀਡੀਓ ਦਾ ਮਕਸਦ ਕੇਵਲ ਇੰਨਾ ਹੀ ਹੈ ਕਿ ਅਸੀਂ ਆਪਣੀ ਹਿਸਟਰੀ ਦੇ ਵਿੱਚੋਂ ਇਹ ਝਾਤ ਮਾਰ ਸਕੀਏ ਵੀ ਸਾਡੇ ਜਿਹੜੇ ਆਗੂ ਹੋਏ ਨੇ, ਜਿਨ੍ਹਾਂ ਨੇ ਕੌਮ ਦੀ ਅਗਵਾਈ ਕੀਤੀ ਹੈ ਪੁਰਾਣੇ ਸਮਿਆਂ ਦੇ ਵਿੱਚ, ਜਾਂ ਅੱਜ ਤੋਂ ਇੱਕ ਦੋ ਸਦੀ ਪਿੱਛੇ ਜਾਈਏ ਤੇ ਉਹਨਾਂ ਆਗੂਆਂ ਦਾ ਜੀਵਨ ਕਿਵੇਂ ਦਾ ਸੀ, ਜਾਂ ਉਹ ਇਸ ਸੇਵਾ ਨੂੰ ਕਿਸ ਤਰੀਕੇ ਨਾਲ ਲੈਂਦੇ ਸਨ, ਜਾਂ ਹੁਣ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਕੈਂਡੀਡੇਟ ਨੇ ਉਹਨਾਂ ਦੇ ਜੀਵਨ ਦੇ ਵਿੱਚੋਂ ਕੀ ਸਿੱਖ ਸਕਦੇ ਨੇ, ਜਾਂ ਫਿਰ ਸੰਗਤ ਨੂੰ ਜਦੋਂ VOTING ਕਰਨੀ ਹੈ ਤੇ ਕਿਵੇਂ ਜਾਤ ਬਰਾਦਰੀ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਕਿਹੜੇ ਗੁਣ ਜਿਹੜੇ ਨੇ ਉਹ ਪੂਰੇ ਹਰਿਆਣੇ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ ਉਹਨਾਂ ਦੇ ਵਿੱਚ ਵੇਖਣੇ ਚਾਹੀਦੇ ਨੇ। ਤੇ ਜਦੋਂ ਹਿਸਟਰੀ ਨੂੰ ਪੜ੍ਹਦੇ ਹਾਂ ਤੇ ਅਠਾਰ੍ਹਵੀਂ ਸਦੀ ਦਾ ਇਤਿਹਾਸ ਮੈਂ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਜ਼ਿਕਰ ਆਉਂਦਾ ਹੈ ਇੱਕ ਸਾਡੇ ਮਹਾਨ ਆਗੂ ਦਾ, ਜਿਨ੍ਹਾਂ ਦਾ ਨਾਮ ਹੈ ਨਵਾਬ ਕਪੂਰ ਸਿੰਘ ਜੀ। ਇਹ ਨਾਮ ਤੁਸੀਂ ਬੜੀ ਵਾਰੀ ਸੁਣਿਆ ਹੋਣਾ ਤੇ ਸਾਡੀ ਕੌਮ ਦੇ, ਸਾਡੇ ਇਤਿਹਾਸ ਦੇ ਬੜੇ ਅਣਮੁੱਲੇ ਹੀਰੇ ਨੇ ਨਵਾਬ ਕਪੂਰ ਸਿੰਘ ਜੀ। ਤੇ ਉਹਨਾਂ ਦੇ ਜੀਵਨ ਵਿੱਚੋਂ ਨਾ ਸਾਨੂੰ ਬੜਾ ਕੁਝ ਸਿੱਖਣ ਵਾਸਤੇ ਮਿਲ ਸਕਦਾ ਹੈ, ਜਿਹੜਾ ਉਹ ਅੱਜ ਦੇ ਟਾਈਮ 'ਚ ਅਸੀਂ ਲਾਗੂ ਕਰ ਸਕਦੇ ਹਾਂ, ਜਾਂ ਜਿਹੜੇ ਇਸ ਸੇਵਾ ਦੇ ਲਈ ਕੈਂਡੀਡੇਟ ਖੜੇ ਨੇ ਉਹ ਉਹਨਾਂ ਦੇ ਜੀਵਨ ਦੇ ਵਿੱਚੋਂ ਵੀ ਬੜਾ ਕੁਝ ਸਿੱਖ ਸਕਦੇ ਨੇ। ਨਵਾਬ ਕਪੂਰ ਸਿੰਘ ਜੀ ਬੜੀ ਮਹਾਨ ਸ਼ਖਸੀਅਤ ਹੋਏ ਨੇ। ਉਹਨਾਂ ਦਾ ਜਨਮ ਸੰਨ ਸੋਲਾਂ ਸੌ ਤਰੇਹਠ ਦੇ ਵਿੱਚ ਜੋ ਹੈ ਸਰਦਾਰ ਦਲੀਪ ਸਿੰਘ ਵਿਰਕ ਜੀ ਦੇ ਘਰ ਵਿੱਚ ਹੋਇਆ ਸੀ ਤੇ ਬਚਪਨ ਤੋਂ ਹੀ ਬੜੇ ਹੋਣਹਾਰ ਸਨ ਕਪੂਰ ਸਿੰਘ ਜੀ। ਫਿਰ ਜਿਵੇਂ ਜਿਵੇਂ ਪੰਥ ਦੇ ਨਾਲ ਅੱਗੇ ਜੁੜੇ ਤੇ ਇਹਨਾਂ ਦੇ ਜੀਵਨ ਦੇ ਵਿੱਚ ਹੋਰ ਵੀ ਬਹੁਤ ਵੱਡੀਆਂ ਤਬਦੀਲੀਆਂ ਜਿਹੜੀਆਂ ਨੇ ਉਹ ਆਉਂਦੀਆਂ ਗਈਆਂ। ਤੇ ਹੁਣ ਉਹ ਸਮਾਂ ਆਉਂਦਾ ਜੀ ਅਬਦੁਲ ਸਮਦ ਖਾਨ ਦਾ। ਉਸ ਤੋਂ ਬਾਅਦ ਉਹਦਾ ਬੇਟਾ ਲਾਹੌਰ ਦੇ ਵਿੱਚ ਗੱਦੀ ਸਾਂਭਦਾ ਜ਼ਕਰੀਆ ਖਾਨ। ਤੇ ਜ਼ਕਰੀਆ ਖਾਨ ਜਿਹੜਾ ਉਸ ਟਾਈਮ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਦਾ ਸਮਾਂ ਲਗਭਗ ਸੰਨ ਸਤਾਰਾਂ ਸੌ ਤੀਹ, ਇਕੱਤੀ, ਬੱਤੀ, ਤੇਤੀ ਦਾ ਇਹ ਜਿਹੜਾ ਸਮਾਂ ਹੈ, ਇਹ ਬੜਾ ਵਿਖੜਾ ਸਮਾਂ ਸੀਗਾ। ਸਿੱਖ ਜੰਗਲਾਂ ਵਿੱਚ ਰਹਿਣ ਲੱਗ ਪਏ, ਘੋੜਿਆਂ ਦੀਆਂ ਕਾਠੀਆਂ ਤੇ ਆਪਣੇ ਘਰ ਬਣਾ ਲਏ ਤੇ ਜਿੰਨੇ ਵੀ ਸਾਡੇ ਇਤਿਹਾਸਕ ਗੁਰੂ ਘਰ ਸਨ ਉਹਨਾਂ ਸਾਰਿਆਂ ਦੇ ਉੱਤੇ ਬੰਦਿਸ਼ ਲਾ ਦਿੱਤੀ ਗਈ ਵੀ ਇੱਥੇ ਕੋਈ ਜੋੜ ਮੇਲਾ ਨਹੀਂ ਮਨਾਇਆ ਜਾ ਸਕਦਾ ਜਾਂ ਇਹਨਾਂ ਗੁਰੂ ਘਰਾਂ ਦੇ ਵਿੱਚ ਸੰਗਤ ਕਿਤੇ ਵੀ ਜਿਹੜੀ ਆ ਉਹ ਇਕੱਤਰਿਤ ਨਹੀਂ ਹੋ ਸਕਦੀ। ਤੇ ਸੰਨ ਸਤਾਰਾਂ ਸੌ ਤੇਤੀ ਦੇ ਵਿੱਚ ਜਦੋਂ ਜ਼ਕਰੀਆ ਖਾਨ ਨੇ ਸਾਰੇ ਹੱਥ ਕੰਡੇ ਵਰਤ ਕੇ ਵੇਖ ਲਏ ਨਾ, ਤੇ ਕਈ ਵਾਰੀ ਖਾਲਸੇ ਨੇ ਇਹਦਾ ਖਜ਼ਾਨਾ ਵੀ ਲੁੱਟ ਲਿਆ ਜਿਹੜਾ ਦਿੱਲੀ ਵੱਲ ਜਾ ਰਿਹਾ ਸੀ। ਇੱਕ ਵਾਰ ਮੁਲਤਾਨ ਤੋਂ ਦਿੱਲੀ ਜਾ ਰਿਹਾ ਸੀ, ਇੱਕ ਵਾਰ ਲਾਹੌਰ ਆ ਰਿਹਾ ਸੀ। ਤੇ ਉਹ ਜਦੋਂ ਇਸ ਤਰ੍ਹਾਂ ਹੋਇਆ ਤੇ ਬੜਾ ਦੁਖੀ ਹੋ ਗਿਆ ਤੇ ਇਹਨੇ ਇੱਕ ਫਿਰ ਹੁਣ ਨਵੀਂ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਵੀ ਕਿਉਂ ਨਾ, ਕਿਉਂਕਿ ਲੜ ਕੇ ਤੇ ਇਹਨਾਂ ਨੂੰ ਜਿੱਤਿਆ ਨਹੀਂ ਜਾ ਸਕਦਾ, ਕਿਉਂ ਨਾ ਇਹਨਾਂ ਨਾਲ ਮਿਲ ਕੇ ਇਹਨਾਂ ਨੂੰ ਕੋਈ ਜਗੀਰ ਦੇ ਕੇ ਤੇ ਇਹਨਾਂ ਨੂੰ ਆਪਣੇ ਮਤਲਬ ਕਿ ਨਾਲ ਲਾ ਕੇ ਰੱਖੀਏ ਜਾਂ ਇਹਨਾਂ ਦੇ ਵਿੱਚ ਇੱਕ ਫੁੱਟ ਪੈਦਾ ਕਰ ਸਕੀਏ। ਤੇ ਫਿਰ ਉਸ ਟਾਈਮ ਜ਼ਕਰੀਆ ਖਾਨ ਨੇ ਸਰਦਾਰ ਸ਼ਬੇਗ ਸਿੰਘ ਜੀ, ਜਿਹੜੇ ਜ਼ਕਰੀਆ ਖਾਨ ਦੇ ਉੱਥੇ ਰਾਜ ਦੇ ਵਿੱਚ ਹੀ ਕੋਈ ਠੇਕੇਦਾਰ ਦੀ ਨੌਕਰੀ ਕਰਦੇ ਸੀ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਬੁਲਾਇਆ ਤੇ ਜੰਗੀਰ ਖਾਲਸੇ ਨੂੰ ਦੇਣ ਦੀ ਗੱਲ ਕੀਤੀ। ਤੇ ਸਰਦਾਰ ਸ਼ਬੇਗ ਸਿੰਘ ਰਾਹੀਂ ਜ਼ਕਰੀਆ ਖਾਨ ਨੇ ਸੰਨ ਸਤਾਰਾਂ ਸੌ ਤੇਤੀ ਦੇ ਵਿੱਚ ਚਾਰ ਪਿੰਡਾਂ ਦੀ ਜਗੀਰ ਤੇ ਨਾਲ ਇੱਕ ਬੜੀ ਨਵਾਬੀ ਦੀ ਕੀਮਤੀ ਪੁਸ਼ਾਕ ਪਸ਼ਮੀਨੇ ਦੀ, ਇੱਕ ਕੀਮਤੀ ਦਸਤਾਰ, ਇੱਕ ਕੀਮਤੀ ਕਲਗੀ ਜਿਹਦੇ 'ਚ ਹੀਰੇ ਲੱਗੇ ਹੋਏ ਸਨ ਔਰ ਇੱਕ ਕੀਮਤੀ ਕਿਰਪਾਨ ਲਾਹੌਰ ਤੋਂ ਦੇ ਕੇ ਅੰਮ੍ਰਿਤਸਰ ਦੀ ਧਰਤੀ ਤੇ ਭੇਜਿਆ। ਸਰਦਾਰ ਸ਼ਬੇਗ ਸਿੰਘ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਆਉਂਦੇ ਨੇ ਤੇ ਉਸ ਟਾਈਮ ਜਿਹੜੇ ਸਾਡੇ ਆਗੂ ਸਨ ਸਾਡੀ ਕੌਮ ਦੇ, ਉਹ ਸਨ ਸਰਦਾਰ ਦਰਬਾਰਾ ਸਿੰਘ ਜੀ। ਦਰਬਾਰ ਸਜਿਆ ਹੋਇਆ ਸੀ, ਬਾਹਰ ਸੇਵਾਦਾਰ ਖੜੇ ਸਨ। ਵੇਖੋ ਉਸ ਟਾਈਮ ਦੇ ਸਿੱਖਾਂ ਦਾ ਕਿਰਦਾਰ ਜਾਂ ਸੋਚ ਉਹਨਾਂ ਦੀ ਕਿੰਨੀ ਉੱਚੀ ਸੀ। ਤੇ ਸਰਦਾਰ ਸ਼ਬੇਗ ਸਿੰਘ ਨੇ ਆ ਕੇ ਜਦੋਂ ਬੇਨਤੀ ਕੀਤੀ ਵੀ ਮੈਂ ਪੰਥ ਦੇ ਅੱਗੇ ਇੱਕ ਜਾ ਕੇ ਬੇਨਤੀ ਕਰਨੀ ਚਾਹੁੰਦਾ, ਜੋ ਦਰਬਾਰ ਸਜਿਆ ਹੋਇਆ ਉੱਥੇ ਮੈਂ ਆਗੂਆਂ ਨੂੰ ਮਿਲਣਾ ਚਾਹੁੰਦਾ। ਤੇ ਉਹਨਾਂ ਸੇਵਾਦਾਰਾਂ ਨੇ ਪੁੱਛਿਆ ਵੀ ਤੁਸੀਂ ਕਿੱਧਰੋਂ ਆਏ ਹੋ, ਕੀ ਲੈ ਕੇ ਆਏ ਹੋ, ਕਿਸ ਲਈ ਮਿਲਣਾ ਹੈ? ਤੇ ਸਰਦਾਰ ਸ਼ਬੇਗ ਸਿੰਘ ਜੀ ਨੇ ਕਿਹਾ ਵੀ ਮੈਂ ਨਵਾਬੀ ਦੀ ਖਿੱਲਤ ਜੋ ਹੈ ਲਾਹੌਰ ਤੋਂ ਲੈ ਕੇ ਆ ਰਿਹਾ ਜ਼ਕਰੀਆ ਖਾਨ ਵੱਲੋਂ, ਜ਼ਕਰੀਆ ਖਾਨ ਵੱਲੋਂ। ਖਿੱਲਤ ਜਦੋਂ ਵਿਖਾਈ, ਕੀਮਤੀ ਪੁਸ਼ਾਕ, ਇੱਕ ਲੱਖ ਰੁਪਇਆ ਨਜ਼ਰਾਨਾ, ਕਿਰਪਾਨ, ਕਲਗੀ ਤੇ ਚਾਰ ਪਿੰਡਾਂ ਦਾ ਜਿਹੜਾ ਸੀਗਾ ਉਹ ਪਟਾ ਨਵਾਬੀ ਦਾ, ਉਹ ਵਿਖਾਇਆ। ਸੇਵਾਦਾਰ ਕਹਿਣ ਲੱਗੇ ਵੀ ਅਸੀਂ ਅੰਦਰ ਨਹੀਂ ਲਿਜਾਣ ਦਿਆਂਗੇ ਤੈਨੂੰ, ਤੁਹਾਨੂੰ ਇਹ ਪੂਰੀ ਖਿੱਲਤ ਹੈ, ਤੁਹਾਨੂੰ ਬਾਹਰ ਜੋੜਿਆਂ 'ਚ ਹੀ ਰੱਖ ਕੇ ਜਾਣੀ ਪਏਗੀ। ਸੇਵਾਦਾਰਾਂ ਨੇ ਉਹ ਜਿਹੜੀ ਨਵਾਬੀ ਦੀ ਖਿੱਲਤ ਲੈ ਕੇ ਆਏ ਸੀ ਸਰਦਾਰ ਸ਼ਬੇਗ ਸਿੰਘ ਜੀ, ਉਹ ਜੋੜਿਆਂ 'ਚ ਹੀ ਰਖਵਾ ਲਈ, ਫਿਰ ਅੰਦਰ ਜਾਣ ਦਿੱਤਾ। ਸਰਦਾਰ ਸ਼ਬੇਗ ਸਿੰਘ ਜਦੋਂ ਅੰਦਰ ਜਾ ਕੇ ਗੱਲ ਕਰਦੇ ਨੇ ਸਰਦਾਰ ਦਰਬਾਰਾ ਸਿੰਘ ਜੀ ਨਾਲ, ਕਾਫੀ ਵਿਚਾਰ ਵਟਾਂਦਰਾ ਹੁੰਦਾ ਤੇ ਕਹਿੰਦੇ ਨੇ ਮੈਂ ਨਵਾਬੀ ਦੀ ਖਿੱਲਤ ਜ਼ਕਰੀਆ ਖਾਨ ਵੱਲੋਂ ਲਾਹੌਰ ਤੋਂ ਲੈ ਕੇ ਆਇਆ। ਤੇ ਸਾਰੇ ਆਗੂਆਂ ਦੇ ਨਾਲ ਜਦੋਂ ਗੱਲ ਹੁੰਦੀ ਹੈ ਵੀ ਨਵਾਬੀ ਦੀ ਖਿੱਲਤ ਪ੍ਰਵਾਨ ਕਰੋ, ਨਵਾਬੀ ਪ੍ਰਵਾਨ ਕਰੋ, ਪਰ ਕੋਈ ਵੀ ਅੱਗੋਂ ਹਾਂ ਨਹੀਂ ਕਰਦਾ। ਸਾਰੇ ਆਗੂ ਮਨਾ ਕਰ ਦਿੰਦੇ ਨੇ ਵੀ ਸਾਨੂੰ ਇਹ ਨਵਾਬੀ ਨਹੀਂ ਚਾਹੀਦੀ, ਕਿਉਂਕਿ ਇਹ ਤੇ ਚਾਰ ਪਿੰਡਾਂ ਦੀ ਨਵਾਬੀ ਹੈ, ਅਸੀਂ ਤੇ ਪੂਰੇ ਪੰਜਾਬ ਦੇ ਰਾਜੇ ਹਾਂ ਨਾ, ਅਸੀਂ ਤੇ ਸਾਰਾ ਰਾਜ ਲੈਣਾ ਪੂਰੇ ਪੰਜਾਬ ਦਾ।
ਤੇ ਜਦੋਂ ਸਰਦਾਰ ਸ਼ਬੇਗ ਸਿੰਘ ਜੀ ਨੇ ਬੜਾ ਸਮਝਾਇਆ ਵੀ ਨਹੀਂ, ਜੇ ਸਰਕਾਰ ਗੱਲ ਕਰਨਾ ਚਾਹੁੰਦੀ ਹੈ ਤੇ ਸਾਨੂੰ ਜੇ ਨਵਾਬੀ ਮਿਲ ਰਹੀ ਹੈ ਤੇ ਸਾਨੂੰ ਉਹਦੇ ਚੋਂ ਆਪਣੀ ਕੌਮ ਦੇ ਭਲੇ ਲਈ ਕੁਝ ਕਰਨਾ ਚਾਹੀਦਾ, ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ, ਆਪਣੀਆਂ ਫੌਜਾਂ ਨੂੰ ਜਿਹੜਾ ਇਹ ਨਜ਼ਰਾਨਾ ਆਇਆ ਇਹਦੇ ਨਾਲ ਤੁਸੀਂ ਚੰਗੇ ਹਥਿਆਰ ਖਰੀਦ ਸਕਦੇ ਹੋ, ਘੋੜੇ ਖਰੀਦ ਸਕਦੇ ਹੋ, ਜਾਂ ਤੁਸੀਂ ਹੋਰ ਵੀ ਆਪਣੇ ਪੰਥਕ ਕਾਰਜ ਜਿਹੜੇ ਉਹ ਕਰ ਸਕਦੇ ਹੋ। ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ ਜਦੋਂ ਇਹ ਗੱਲ ਇੱਥੋਂ ਤੱਕ ਪਹੁੰਚੀ ਵੀ ਫਿਰ ਨਵਾਬੀ ਕੌਣ ਲਏ, ਕਿਹਨੂੰ ਦਈਏ, ਸਾਰੇ ਹੀ ਮਨਾ ਕਰਦੇ ਕਰੀ ਜਾਣ। ਤੇ ਫਿਰ ਕੁਝ ਵਿਦਵਾਨ ਕਹਿੰਦੇ ਨੇ ਵੀ ਉਸ ਵੇਲੇ ਪਾਤਸ਼ਾਹ ਜੀ ਦਾ ਹੁਕਮਨਾਮਾ ਵੀ ਆਇਆ ਵੀ ਟਹਿਲ ਮਹਿਲ ਤਾਂ ਕੋ ਮਿਲੈ ਜਾਂ ਕੋ ਸਾਧ ਕਿਰਪਾਲ, ਵੀ ਜਿਹੜਾ ਸੇਵਾਦਾਰ ਸੇਵਾ ਦੇ ਵਿੱਚ ਰੁੱਝਿਆ ਰਹਿੰਦਾ, ਜਿਹੜਾ ਸੰਗਤ ਦੀ ਸੇਵਾ ਕਰਦਾ ਔਰ ਜਿਹੜਾ ਇਸ ਟਾਈਮ ਮੌਕੇ ਤੇ ਸੇਵਾ ਕਰ ਰਿਹਾ ਹੋਏਗਾ ਉਹਨੂੰ ਨਵਾਬੀ ਦੇ ਦਿਓ। ਫਿਰ ਸਾਰਿਆਂ ਦਾ ਧਿਆਨ ਗਿਆ ਕਪੂਰ ਸਿੰਘ ਜੀ ਵੱਲ, ਜਿਹੜੇ ਸੰਗਤ ਵਿੱਚ ਪੱਖਾ ਝੱਲਣ ਦੀ ਸੇਵਾ ਕਰ ਰਹੇ ਸਨ। ਤੇ ਦੂਜੀ ਸੇਵਾ ਇਹਨਾਂ ਦੀ ਹੁੰਦੀ ਸੀ ਘੋੜੇ ਦੇ ਵਿੱਚ ਤਬੇਲਿਆਂ ਦੇ ਵਿੱਚ ਲਿੱਦ ਚੁੱਕਣ ਦੀ ਸੇਵਾ ਕਰਨੀ, ਘੋੜਿਆਂ ਨੂੰ ਨਹਾਉਣਾ, ਹੋਰ ਵੀ ਜਿੰਨੇ ਤਰ੍ਹਾਂ ਦੀਆਂ ਵੀ ਤਬੇਲਿਆਂ ਦੇ ਵਿੱਚ ਸੇਵਾਵਾਂ ਹੁੰਦੀਆਂ ਸਨ ਉਹ ਨਿਭਾਉਂਦੇ ਸਨ। ਤੇ ਸਾਰੇ ਕਹਿਣ ਲੱਗੇ ਵੀ ਨਵਾਬੀ ਕਪੂਰ ਸਿੰਘ ਜੀ ਨੂੰ ਦੇ ਦਿਓ। ਤੇ ਸਰਦਾਰ ਕਪੂਰ ਸਿੰਘ ਜੀ, ਉਹਨਾਂ ਦੇ ਮੱਥੇ ਤੇ ਹਾਲੇ ਇੱਕ ਨਾ ਤਾਜ਼ਾ ਫੱਟ ਵੀ ਲੱਗਾ ਸੀ। ਕੁਝ ਦਿਨ ਪਹਿਲਾਂ ਹੀ ਰੋਪੜ ਵੱਲ ਇੱਕ ਜੰਗ ਵੀ ਲੜ ਕੇ ਆਏ ਸਨ, ਜਿਹਦੇ ਕਰਕੇ ਇੱਕ ਮੱਥੇ ਤੇ ਬੜਾ ਡੂੰਘਾ ਫੱਟ ਵੀ ਲੱਗ ਗਿਆ ਸੀ ਤੇ ਜਿਹਦੇ ਕਰਕੇ ਮੱਥੇ ਤੇ ਪੱਟੀ ਵੀ ਜਿਹੜੀ ਆ ਬੱਝੀ ਹੋਈ ਸੀ ਤੇ ਸੰਗਤ ਵਿੱਚ ਪੱਖਾ ਝੱਲ ਰਹੇ ਸਨ। ਜਦੋਂ ਸਰਦਾਰ ਕਪੂਰ ਸਿੰਘ ਜੀ ਨਾਲ ਗੱਲ ਕੀਤੀ ਗਈ ਤੇ ਇਹਨਾਂ ਵੀ ਮਨਾ ਕਰਤਾ, ਪਰ ਜਦੋਂ ਸਾਰੇ ਆਗੂਆਂ ਨੇ ਕਿਹਾ ਤੇ ਸਰਦਾਰ ਕਪੂਰ ਸਿੰਘ ਕਹਿਣ ਲੱਗੇ ਵੀ ਮੈਂ ਨਵਾਬੀ ਤੇ ਪ੍ਰਵਾਨ ਕਰ ਲਾਂਗਾ, ਪਰ ਚਾਰ ਸ਼ਰਤਾਂ ਨੇ ਮੇਰੀਆਂ, ਜੇ ਚਾਰ ਸ਼ਰਤਾਂ ਮੰਨਦੇ ਹੋ ਤੇ ਫਿਰ ਮੈਂ ਨਵਾਬੀ ਲਵਾਂਗਾ। ਚਾਰ ਸ਼ਰਤਾਂ ਉਹਨਾਂ ਰੱਖੀਆਂ ਜੀ। ਪਹਿਲੀ ਸ਼ਰਤ ਇਹ ਹੋਏਗੀ ਕਿ ਜਿੰਨੇ ਵੀ ਸਾਡੇ ਗੁਰੂ ਘਰ ਨੇ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਰੋੜੀ ਸਾਹਿਬ, ਅੰਮ੍ਰਿਤਸਰ ਜਾਂ ਹੋਰ ਵੀ ਜਿੰਨੇ ਗੁਰੂ ਘਰ ਨੇ ਜਿੱਥੇ ਸਰਕਾਰ ਨੇ ਪਾਬੰਦੀ ਲਾਈ ਹੋਈ ਹੈ, ਉੱਥੇ ਇਕੱਠ ਤੇ ਜਿਹੜੀ ਪਾਬੰਦੀ ਆ ਉਹ ਹਟਾਈ ਜਾਏ ਤੇ ਸੰਗਤ ਨੂੰ ਕਿਤੇ ਵੀ ਆਉਣ ਜਾਣ ਤੋਂ, ਕਿਤੇ ਵੀ ਕੋਈ ਦਿਹਾੜਾ ਮਨਾਉਣ ਤੋਂ ਕਿਸੇ ਤਰ੍ਹਾਂ ਦੀ ਰੋਕ ਜਿਹੜੀ ਆ ਉਹ ਨਾ ਹੋਵੇ। ਪਹਿਲੀ ਸ਼ਰਤ ਇਹ ਹੋ ਗਈ। ਦੂਜੀ ਸ਼ਰਤ ਕਹਿਣ ਲੱਗੇ ਜੀ ਮੇਰੀ ਇਹ ਹੈ ਕਿ ਜਿਹੜੀ ਇਹ ਨਵਾਬੀ ਦੀ ਖਿੱਲਤ ਆਈ ਹੈ, ਇਹ ਜੋ ਪੋਸ਼ਾਕ ਹੈ ਜਾਂ ਜੋ ਕੁਝ ਵੀ ਨਵਾਬੀ ਦੀ ਖਿੱਲਤ ਵਿੱਚ ਆਇਆ, ਉਹ ਪੰਜ ਪਿਆਰਿਆਂ ਦੇ ਚਰਨਾਂ ਨੂੰ ਪਹਿਲਾਂ ਛੁਹਾਇਆ ਜਾਏ। ਦੂਜੀ ਸ਼ਰਤ ਹੋ ਗਈ। ਤੀਜੀ ਸ਼ਰਤ ਨਵਾਬ ਕਪੂਰ ਸਿੰਘ ਜੀ ਨੇ ਉਸ ਵੇਲੇ ਕਹੀ ਸੀ ਬਈ ਤੀਜੀ ਸ਼ਰਤ ਮੇਰੀ ਇਹ ਹੈ ਕਿ ਜਦੋਂ ਮੈਨੂੰ ਨਵਾਬੀ ਮਿਲ ਜਾਏ ਤੇ ਕੱਲ ਨੂੰ ਮੈਂ ਫਿਰ ਤਬੇਲੇ ਦੇ ਵਿੱਚ ਘੋੜਿਆਂ ਦੀ ਸੇਵਾ ਕਰਦਾ ਹੋਵਾਂ ਜਾਂ ਸੰਗਤ ਵਿੱਚ ਪੱਖਾ ਝੱਲਣ ਦੀ ਸੇਵਾ ਕਰਦਾ ਹੋਵਾਂ ਤੇ ਕੋਈ ਮੈਨੂੰ ਸੇਵਾ ਕਰਨ ਤੋਂ ਰੋਕੇ ਨਾ। ਕੱਲ ਨੂੰ ਕੋਈ ਇਹ ਨਾ ਕਵੇ ਵੀ ਮੈਂ ਸੰਗਤ ਵਿੱਚ ਪੱਖਾ ਝੱਲ ਰਿਹਾ ਤੇ ਕੋਈ ਆ ਕੇ ਮੇਰੇ ਕੋਲੋਂ ਪੱਖਾ ਫੜਨ ਦੀ ਕੋਸ਼ਿਸ਼ ਕਰੇ ਵੀ ਤੁਸੀਂ ਤੇ ਨਵਾਬ ਹੋ, ਤੁਸੀਂ ਤੇ ਬਵੋ, ਅਸੀਂ ਤੁਹਾਨੂੰ ਪੱਖਾ ਝੱਲਦੇ ਹਾਂ, ਜਾਂ ਤੁਸੀਂ ਘੋੜਿਆਂ 'ਚ ਲਿੱਦ ਚੁੱਕਣ ਦੀ ਕਿਉਂ ਸੇਵਾ ਕਰ ਰਹੇ ਹੋ, ਜਾਂ ਤੁਸੀਂ ਘੋੜਿਆਂ ਨੂੰ ਕਿਉਂ ਨੁਹਾ ਰਹੇ ਹੋ, ਤੁਸੀਂ ਤੇ ਨਵਾਬ ਹੋ। ਕਹਿੰਦੇ ਨਹੀਂ ਨਹੀਂ, ਇਹ ਸੇਵਾ ਮੈਂ ਫਿਰ ਵੀ ਆਪਣੀ ਜਾਰੀ ਰੱਖਾਂਗਾ ਤੇ ਮੈਨੂੰ ਇਸ ਤੇ ਰੋਕ ਟੋਕ ਨਾ ਹੋਵੇ। ਤੇ ਤੀਜੀ ਜਿਹੜੀ ਮੇਰੀ ਸ਼ਰਤ ਹੈ ਨਾ, ਇਹ ਜਿਹੜਾ ਇੱਕ ਲੱਖ ਰੁਪਇਆ ਆਇਆ ਨਾ ਖਿੱਲਤ ਦੇ ਵਿੱਚ, ਇਹ ਗੋਲਕ 'ਚ ਪਾਇਆ ਜਾਏ ਤੇ ਅੱਗੋਂ ਵੀ ਜਿਹੜੀ ਮਾਇਆ ਆਉਂਦੀ ਹੈ ਜੋ ਚਾਰ ਪਿੰਡਾਂ ਦੀ ਅਹ ਜਿਹੜਾ ਪਟਾ ਆਇਆ ਲਿਖਿਆ ਹੋਇਆ ਤੇ ਨਵਾਬੀ ਦੇ ਵਿੱਚ, ਇਹ ਇਹਦੀ ਜਿੰਨੀ ਵੀ ਮਾਇਆ ਆਏਗੀ ਉਹ ਗੁਰੂ ਦੀ ਗੋਲਕ ਵਿੱਚ ਪਾਈ ਜਾਵੇ ਤੇ ਉਹਦਾ ਪੂਰਾ ਹਿਸਾਬ ਕਿਤਾਬ ਰੱਖਿਆ ਜਾਏ। ਚਾਰ ਸ਼ਰਤਾਂ ਉਹਨਾਂ ਰੱਖੀਆਂ। ਚਾਰੇ ਸ਼ਰਤਾਂ ਸੰਗਤ ਨੇ ਕਿਹਾ ਪ੍ਰਵਾਨ ਨੇ ਤੇ ਨਵਾਬ ਕਪੂਰ ਸਿੰਘ ਜੀ ਨੂੰ ਪੋਸ਼ਾਕ ਜਿਹੜੇ ਉਸ ਵੇਲੇ ਆਪਣੇ ਆਗੂ ਸੀਗੇ ਉਹਨਾਂ ਨੇ ਧਾਰਨ ਕਰਵਾਈ, ਦਸਤਾਰ ਸਜਾਈ, ਕਲਗੀ ਲਾਈ ਤੇ ਆਪਣਾ ਨਵਾਬੀ ਦੀ ਰਸਮ ਜਿਹੜੀ ਉਹ ਪੂਰੀ ਕੀਤੀ ਗਈ ਤੇ ਸਰਦਾਰ ਕਪੂਰ ਸਿੰਘ ਜੀ ਨੂੰ ਨਵਾਬ ਜਿਹੜਾ ਉਹ ਕੌਮ ਦਾ ਥਾਪ ਦਿੱਤਾ ਗਿਆ। ਹੁਣ ਵੇਖੋ, ਉਸ ਵੇਲੇ ਦੇ ਜਿਹੜੇ ਸਾਡੇ ਆਗੂ ਸੀ ਨਾ, ਉਹ ਨਵਾਬੀ ਨੂੰ ਵੀ ਗੁਰੂ ਘਰ ਦੀ ਸੇਵਾ ਸਮਝਦੇ ਸੀ ਵੀ ਜੇ ਨਵਾਬੀ ਵੀ ਮਿਲ ਗਈ ਹੈ ਤੇ ਮੈਂ ਇਹਨੂੰ ਸੇਵਾ ਹੀ ਸਮਝ ਕੇ ਕਰਾਂਗਾ, ਘੋੜਿਆਂ ਦੀ ਲਿੱਦ ਵੀ ਚੁੱਕਾਂਗਾ, ਸੰਗਤ ਵਿੱਚ ਪੱਖਾ ਵੀ ਝੱਲਾਂਗਾ ਤੇ ਗੁਰੂ ਦੀ ਜਿਹੜੀ ਗੋਲਕ ਹੈ ਜਿੰਨੀ ਮਾਇਆ ਆਏਗੀ ਉਹਦੇ ਵਿੱਚ ਪਾਈ ਜਾਏਗੀ। ਤੇ ਅੱਜ ਦਾ ਸਮਾਂ ਇਹ ਆ ਗਿਆ ਹੈ ਸੰਗਤ ਜੀ ਵੀ ਅੱਜ ਜਿਹੜਾ ਉਹ ਸੇਵਾ ਨੂੰ ਵੀ ਨਵਾਬੀ ਸਮਝਿਆ ਜਾਂਦਾ ਹੈ। ਜਿਵੇਂ ਹੁਣ ਤੁਸੀਂ ਇਲੈਕਸ਼ਨ ਹੀ ਚੱਲ ਰਿਹਾ, ਤੁਸੀਂ ਵੇਖ ਰਹੇ ਹੋ ਵੀ ਇਸ ਤਰੀਕੇ ਨਾਲ ਪ੍ਰਚਾਰ ਹੋ ਰਿਹਾ, ਇਸ ਤਰੀਕੇ ਨਾਲ ਜ਼ੋਰ ਲਾਏ ਜਾ ਰਹੇ ਨੇ ਵੀ ਜਿਵੇਂ ਇਹ ਇੱਕ ਸੇਵਾ ਨਾ ਹੋ ਕੇ ਇੱਕ ਚੌਧਰ ਦੀ ਲੜਾਈ ਹੋਵੇ, ਇੱਕ ਕੁਰਸੀ ਦੀ ਲੜਾਈ ਹੋਵੇ। ਇਹ ਤੇ ਗੁਰੂ ਘਰ ਦੀ ਸੇਵਾ ਹੈ ਤੇ ਇਹਨੂੰ ਆਪਾਂ ਨੂੰ ਸੇਵਾ ਹੀ ਸਮਝਣਾ ਚਾਹੀਦਾ ਹੈ। ਇਸ ਕਰਕੇ ਜਿਹੜੇ ਸਾਡੇ ਉਹ ਆਗੂ ਸੀ ਉਹ ਤੇ ਜਿਹੜਾ ਉਹ ਨਵਾਬੀ ਨੂੰ ਵੀ ਸੇਵਾ ਸਮਝਦੇ ਸੀ ਤੇ ਅੱਜ ਅਸੀਂ ਸੇਵਾ ਨੂੰ ਵੀ ਚੌਧਰ ਨਾਲ ਜੋੜ ਲਿਆ, ਸੇਵਾ ਨੂੰ ਵੀ ਨਵਾਬੀ ਦੇ ਨਾਲ ਜੋੜ ਲਿਆ। ਫਿਰ ਸਰਦਾਰ ਕਪੂਰ ਸਿੰਘ ਜੀ ਜਦੋਂ ਨਵਾਬ ਬਣ ਗਏ ਤੇ ਉਦੋਂ ਬਾਅਦ ਉਹਨਾਂ ਦੀਆਂ ਸੇਵਾਵਾਂ ਵੇਖੋ ਫਿਰ ਉਹਨਾਂ ਨੇ ਕਿੰਨੀਆਂ ਕੀਤੀਆਂ। ਜਿਹੜਾ ਉਹ ਧਨ ਆਇਆ ਦੋ ਸਾਲ ਤੱਕ ਜਿਹੜਾ ਉਹ ਕਿਉਂਕਿ ਨਵਾਬੀ ਰਹੀ, ਪਰ ਵੈਸੇ ਤੇ ਸਰਦਾਰ ਕਪੂਰ ਸਿੰਘ ਜੀ ਨਾਲ ਅੱਜ ਤੱਕ ਹੀ ਉਹ ਲਕਬ ਜਿਹੜਾ ਪੱਕਾ ਹੀ ਜੁੜ ਗਿਆ, ਨਵਾਬ ਕਪੂਰ ਸਿੰਘ ਜੀ, ਨਵਾਬ ਸ਼ਬਦ ਉਹਨਾਂ ਨਾਲ ਪੱਕਾ ਹੀ ਮਤਲਬ ਕਿ ਜੁੜ ਗਿਆ। ਤੇ ਉਸ ਧਨ ਦੇ ਨਾਲ ਚੰਗੇ ਘੋੜੇ ਖਰੀਦੇ ਗਏ, ਚੰਗੇ ਹਥਿਆਰ ਖਰੀਦੇ ਖਰੀਦੇ ਗਏ। ਨਵਾਬ ਕਪੂਰ ਸਿੰਘ ਏਡੇ ਸਿਆਣੇ ਆਗੂ ਵੀ ਜਿਹੜੀ ਇਹ ਸਰਕਾਰ ਵੱਲੋਂ ਮਾਇਆ ਆ ਰਹੀ ਹੈ ਇਹਦੀ ਕੌਮ ਦੇ ਲਈ ਅਸੀਂ ਚੰਗੇ ਤਰੀਕੇ ਨਾਲ ਕਿਵੇਂ ਵਰਤੋਂ ਕਰ ਸਕਦੇ ਹਾਂ। ਤੇ ਹੋਰ ਵੀ ਉਹਨਾਂ ਨੇ ਵੇਖੋ ਨਵਾਬ ਬਣਨ ਤੋਂ ਬਾਅਦ ਕਿੱਡੇ ਸਿਆਣੇ ਆਗੂ ਨਵਾਬ ਕਪੂਰ ਸਿੰਘ ਜੀ, ਕੌਮ ਨੂੰ ਫਿਰ ਉਹਨਾਂ ਨੇ ਦੋ ਜਿਹੜਾ ਉਹ ਜਥਿਆਂ ਦੇ ਵਿੱਚ ਵੰਡਿਆ, ਇੱਕ ਤਰਨਾ ਦਲ ਤੇ ਇੱਕ ਬੁੱਢਾ ਦਲ। ਤੇ ਉਸ ਤੋਂ ਬਾਅਦ ਵੀ ਉਹ ਵੱਡੀਆਂ ਵੱਡੀਆਂ ਸੇਵਾਵਾਂ, ਚਾਹੇ ਨਾਦਰ ਸ਼ਾਹ ਨਾਦਰ ਸ਼ਾਹ ਦਾ ਜਦੋਂ ਹਮਲਾ ਹੁੰਦਾ ਉਹਦੇ ਟਾਕਰੇ ਦੀ ਗੱਲ ਕਰ ਲਈਏ ਤੇ ਨਵਾਬ ਕਪੂਰ ਸਿੰਘ ਜੀ ਸਭ ਤੋਂ ਅੱਗੇ ਲੱਗ ਕੇ ਜਿਹੜਾ ਉਹਨਾਂ ਨੇ ਨਾਦਰ ਸ਼ਾਹ ਦਾ ਟਾਕਰਾ ਕੀਤਾ। ਤੇ ਸਦਾ ਹੀ ਸੇਵਾ ਦੇ ਵਿੱਚ ਤਤਪਰ ਰਹਿਣਾ ਨਵਾਬ ਕਪੂਰ ਸਿੰਘ ਜੀ ਨੇ। ਕਹਿੰਦੇ ਨੇ ਉਹਨਾਂ ਦੇ ਸਰੀਰ ਦੇ ਉੱਤੇ ਇੰਨੇ ਸਾਰੇ ਫੱਟ ਲੱਗੇ ਹੋਏ ਸਨ ਜਿਨ੍ਹਾਂ ਨੂੰ ਗਿਣਿਆ ਨਹੀਂ ਸੀ ਜਾ ਸਕਦਾ ਨਵਾਬ ਕਪੂਰ ਸਿੰਘ ਜੀ ਦੇ। ਉਹ ਇਸ ਤਰ੍ਹਾਂ ਹੀ ਕੌਮ ਦੀ ਸੇਵਾ ਨਿਭਾਈ, ਫਿਰ ਆਪਣੀ ਦਸਤਾਰ ਅੱਗੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਸੌਂਪ ਦਿੱਤੀ। ਉਸ ਤੋਂ ਬਾਅਦ ਪੰਜ ਸਾਲ ਤੱਕ ਅੰਮ੍ਰਿਤ ਪ੍ਰਚਾਰ ਦੀ ਸੇਵਾ ਨਵਾਬ ਕਪੂਰ ਸਿੰਘ ਜੀ ਕਰਦੇ ਰਹੇ। ਇਸ ਤਰ੍ਹਾਂ ਦੇ ਆਗੂ ਸਾਡੇ ਨਵਾਬ ਕਪੂਰ ਸਿੰਘ ਜੀ। ਤੇ ਅੱਜ ਜਿਹੜੇ ਸਾਡੇ ਆਗੂ ਬਣਨਾ ਚਾਹੁੰਦੇ ਨੇ ਜਾਂ ਜੋ ਇਹ ਸੇਵਾ ਚਾਹੁੰਦੇ ਨੇ, ਉਹਨਾਂ ਨੂੰ ਉਹਨਾਂ ਸਾਡੇ ਜਿਹੜੇ ਇਤਿਹਾਸ ਵਿੱਚ ਆਗੂ ਹੋਏ ਨੇ, ਜਿਨ੍ਹਾਂ ਨੇ ਕੌਮ ਦੀ ਸੇਵਾ ਕੀਤੀ ਹੈ, ਉਹਨਾਂ ਦੇ ਜੀਵਨ ਚੋਂ ਕੁਝ ਸਿੱਖਣਾ ਚਾਹੀਦਾ ਹੈ। ਕੁਛ ਨਾ ਕੁਛ ਤੇ ਆਪਣੇ ਜੀਵਨ ਵਿੱਚ ਧਾਰਨ ਕਰੀਏ।
ਤੇ ਇਹ ਸੀ ਅੱਜ ਦੀ ਵੀਡੀਓ, ਜਿਹਦੇ ਵਿੱਚ ਅਸੀਂ ਸਾਡੇ ਇੱਕ ਕੌਮ ਦੇ ਮਹਾਨ ਆਗੂ ਨਵਾਬ ਕਪੂਰ ਸਿੰਘ ਜੀ ਦੇ ਜੀਵਨ ਦੇ ਬਾਰੇ ਗੱਲ ਕੀਤੀ ਹੈ ਕਿ ਉਹਨਾਂ ਦੇ ਅੰਦਰ ਸੇਵਾ ਭਾਵਨਾ ਕਿੰਨੀ ਸੀ ਜਾਂ ਉਹਨਾਂ ਨੇ ਕਿਵੇਂ ਕੌਮ ਦੀ ਅਗਵਾਈ ਕੀਤੀ, ਤਾਂ ਕਿ ਸਾਨੂੰ ਵੀ ਕੁਝ ਸਿੱਖਣ ਵਾਸਤੇ ਮਿਲ ਸਕੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।